ਜਦੋਂ ਬਰਗਰ ਦੇ ਵਿੱਚ ਪਾਈ ਜਾਂਦੀ ਹੈ, ਇਹ ਸੌਸ ਬਣਾ ਕੇ ਦਿੱਤੀ ਜਾਂਦੀ ਹੈ, ਉਸ ਵਕਤ ਇਹ ਤਰਲ ਹੁੰਦੀ ਹੈ, ਗਾੜ੍ਹੀ ਹੁੰਦੀ ਹੈ, ਪਰ ਅੰਦਰ ਜਾ ਕੇ ਇਸ ਦਾ ਕੀ ਬਣੂਗਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਸ ਦੇ ਉੱਤੇ ਕੋਈ ਸਟਿੱਕਰ ਨਹੀਂ, ਕੋਈ ਨਾਮ ਨਹੀਂ, ਕੋਈ ਲੇਬਲ ਨਹੀਂ, ਕੋਈ ਮਾਰਕਾ ਨਹੀਂ, ਕੋਈ ਡੇਟ ਨਹੀਂ। ਇਸੇ ਤਰ੍ਹਾਂ ਧੜੱਲੇ ਨਾਲ ਦੁਕਾਨਦਾਰ ਇਸ ਨੂੰ ਵੇਚ ਰਹੇ ਆ ਔਰ ਸਾਡੇ ਬੱਚੇ ਇਸ ਨੂੰ ਸਵਾਦ ਨਾਲ ਖਾ ਰਹੇ ਆ। ਕੈਚਅਪ ਦੀ ਸ਼ੀਸ਼ੀ ਡੇਢ ਸੌ ਰੁਪਏ ਦੀ ਆਂਦੀ ਹੈ, ਉਸ ਦਾ ਵਜ਼ਨ ਸਾਢੇ ਸੱਤ ਸੌ ਐਮ ਐਲ ਹੁੰਦਾ, ਜਿਹੜੀ ਕਿ ਕੰਪਨੀ ਦੀ ਹੁੰਦੀ ਹੈ। ਇੱਥੇ ਪੰਜਾਹ ਰੁਪਏ 'ਚ ਪੰਜ ਲੀਟਰ, ਦਸ ਰੁਪਏ ਲੀਟਰ ਸੌਸ ਮਿਲਦੀ ਹੈ ਤੇ ਦੁਕਾਨਾਂ ਦੇ ਉੱਤੇ ਇਹ ਇਸੇ ਤਰ੍ਹਾਂ ਵੇਚੀ ਜਾਂਦੀ ਹੈ। ਪਹਿਲਾਂ ਤਾਂ ਇਹਦੀ ਝੱਗ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਣ ਰਹੀ ਹੈ। ਸੋ ਮੈਂ ਇੱਥੇ ਤੁਹਾਡੇ ਸਾਹਮਣੇ ਓਪਨ ਕਰ ਰਿਹਾ ਇਸ ਨੂੰ। ਸੋ ਇਸ ਦਾ ਹਾਲ ਤੁਹਾਨੂੰ ਦਿਖਾਉਣ ਵਾਸਤੇ ਮੈਂ ਇਹ ਕੈਨੀ ਰੱਖੀ ਹੈ। ਇਹ ਇੱਕ ਮਿੰਟ ਜੀ, ਆਈਡੀ ਥੋੜਾ ਪਿੱਛੇ ਕਰੋ। ਇਹ ਆਹ ਦੇਖੋ ਜੀ, ਇਸ ਦਾ ਇਹ ਹਾਲ ਹੈ ਕਿ ਇਹ ਇਸ ਤਰ੍ਹਾਂ ਦੀ ਸੌਸ ਬਣ ਜਾਂਦੀ ਹੈ। ਇਹ ਸੌਸ ਹੈ ਔਰ ਇਸ ਦੇ ਅੰਦਰ ਡਲੇ ਬਣੇ ਹੋਏ ਆ। ਆਹ ਡਲੇ ਦੇਖ ਸਕਦੇ ਹੋ ਕੀ ਚੀਜ਼ ਹੈ, ਮਤਲਬ ਇਸ ਨੂੰ ਅਸੀਂ ਭਾਂਡੇ 'ਚ ਨਹੀਂ ਪਾ ਸਕਦੇ, ਇਹਦੇ ਅੰਦਰ ਡਲੇ ਬਣੇ ਆ। ਮੈਂ ਡਲੇ ਤੁਹਾਨੂੰ ਇੱਥੇ ਗਟਰ ਦੇ ਉੱਤੇ ਗੇਰ ਕੇ ਦਿਖਾਣਾ, ਆ ਜਾਓ। ਹੈਲੋ, ਇਹ ਗਟਰ ਹੈ, ਇਸ ਦੇ ਉੱਤੇ ਮੈਂ ਡਲੇ ਗੇਰ ਕੇ ਤੁਹਾਨੂੰ ਦਿਖਾਣਾ। ਇਹ ਆ ਲਓ, ਇਹ ਆ ਲਓ, ਇਹ ਆ ਲਓ। ਮਤਲਬ ਇਹ ਮਹੀਨੇ ਡੇਢ ਮਹੀਨੇ 'ਚ ਟਮਾਟਰ ਅੱਡ ਹੋ ਗਏ ਆ, ਪਾਣੀ ਅੱਡ ਹੋ ਗਿਆ ਤੇ ਕੈਚਅਪ ਅੱਡ ਹੋ ਗਈ ਹੈ। ਇਹ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ। ਜਦੋਂ ਇੱਕ ਚੀਜ਼ ਪੰਜਾਹ ਰੁਪਏ ਦੀ ਤੁਹਾਨੂੰ ਪੰਜ ਲੀਟਰ ਮਿਲਦੀ ਹੈ ਤੇ ਫਿਰ ਉਹ 'ਚ ਟਮਾਟਰ ਕੈਚਅਪ ਤਾਂ ਹੋ ਨਹੀਂ ਸਕਦਾ, ਕਿਉਂਕਿ ਟਮਾਟਰ ਦਾ ਰੇਟ ਹੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੁੰਦਾ। ਪੰਜਾਹ ਰੁਪਏ ਦੇ ਪੰਜ ਕਿਲੋ ਟਮਾਟਰ ਨਹੀਂ ਮਿਲਦੇ ਤੇ ਇੱਕ ਕਿਲੋ 'ਚ ਇੱਕ ਕਿਲੋ ਕੈਚਅਪ ਨਹੀਂ ਬਣਦੀ। ਕੀ ਅਸੀਂ ਆਪਣੇ ਬੱਚਿਆਂ ਨੂੰ ਪੁੱਛ ਨਹੀਂ ਸਕਦੇ ਕਿ ਤੁਸੀਂ ਕੀ ਖਾ ਰਹੇ ਹੋ? ਕੀ ਅਸੀਂ ਦੁਕਾਨਦਾਰ ਨੂੰ ਨਹੀਂ ਪੁੱਛ ਸਕਦੇ? ਮੈਂ ਕਿਸੇ ਦੁਕਾਨਦਾਰ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਉਹ ਪ੍ਰੋਫਿਟ ਕਮਾਉਣ ਦੇ ਲਈ ਇਹ ਕੰਮ ਕਰ ਰਿਹਾ। Arth Tv Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਗੱਲ ਕਰਾਂਗੇ ਅੱਜ ਤੁਹਾਡੀ ਸਿਹਤ ਦੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਬੱਚਿਆਂ ਦੀ ਸਿਹਤ ਨਾਲ ਹੋ ਰਹੇ ਖਿਲਵਾੜ ਦੀ। ਬਿਲਕੁਲ ਸਹੀ ਸੁਣਿਆ, ਹੋ ਰਹੇ ਖਿਲਵਾੜ ਦੀ। ਅੱਜ ਕੋਈ ਵੀ ਮਾਤਾ ਪਿਤਾ ਆਪਣੇ ਬੱਚੇ ਨੂੰ ਦਸ ਜਾਂ ਵੀਹ ਰੁਪਏ ਦਿੰਦਾ ਤੇ ਕਹਿ ਦਿੰਦਾ ਬਾਹਰੋਂ ਜਾ ਕੇ ਕੁਝ ਖਾ ਲੈ। ਬੱਚੇ ਵੀ ਬੜੇ ਸ਼ੌਂਕ ਨਾਲ ਉਹਨਾਂ ਚੀਜ਼ਾਂ ਨੂੰ ਖਾ ਲੈਂਦੇ ਨੇ, ਪਰ ਸਾਡੇ ਧਿਆਨ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਕਿ ਉਹ ਕੀ ਖਾ ਰਹੇ ਨੇ। ਜਿਹੜੀ ਚੀਜ਼ ਉਹ ਖਾ ਰਹੇ ਹੈ, ਕੀ ਉਹ ਸਹੀ ਹੈ? ਕੀ ਉਹ ਚੀਜ਼ ਵਾਕਈ ਬੱਚੇ ਦੇ ਖਾਣ ਲਾਇਕ ਹੈ? ਕੀ ਉਸ ਦੀ ਡੇਟ, ਮਿਆਦ ਜਿਹੜੀ ਰਹਿੰਦੀ ਹੈ ਜਾਂ ਐਕਸਪਾਇਰ ਹੋ ਚੁੱਕੀ ਹੈ? ਇਸ ਤਰ੍ਹਾਂ ਦੇ ਮਾਮਲੇ ਪਟਿਆਲਾ ਦੇ ਵਿੱਚ ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਸਰਗਰਮ ਹੋ ਰਹੇ ਨੇ। ਗੱਲ ਕਰ ਲਈਏ ਕੇਕ ਦੇ ਮਾਮਲੇ ਦੀ। ਕੇਕ ਮਾਮਲੇ ਵਿੱਚ ਇੱਕ ਦਸ ਸਾਲਾ ਬੱਚੀ ਦੀ ਮੌਤ ਹੋ ਜਾਂਦੀ ਹੈ। ਉਹ ਘਟਨਾਕ੍ਰਮ ਤੁਹਾਨੂੰ ਸਾਰਾ ਪਤਾ ਹੈ ਕਿ ਕਿਸ ਤਰ੍ਹਾਂ ਬੱਚੀ ਦੇ ਘਰ ਜਨਮ ਦਿਨ ਵਾਲੇ ਦਿਨ ਕੇਕ ਮੰਗਾਇਆ ਜਾਂਦਾ ਹੈ ਤੇ ਫਿਰ ਉਸ ਨੂੰ ਖਾਣ ਤੋਂ ਬਾਅਦ ਬਿਮਾਰ ਹੋ ਜਾਂਦੀ ਹੈ। ਹਜੇ ਇਸ ਦੇ ਉੱਤੇ ਕਿੰਤੂ ਪਰੰਤੂ ਚੱਲ ਰਿਹਾ ਸੀ ਕਿ ਕਾਰਨ ਕੀ ਬਣਿਆ ਉਸ ਮਾਸੂਮ ਬੱਚੀ ਦੀ ਮੌਤ ਦਾ। ਉੱਥੇ ਹੀ ਰਿਪੋਰਟ ਆ ਜਾਂਦੀ ਹੈ। ਰਿਪੋਰਟ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਦੋ ਚੀਜ਼ਾਂ ਦੇ ਵਿੱਚ ਅਸੈਂਸ ਜਿਹੜਾ ਵਰਤਿਆ ਗਿਆ, ਕੈਮੀਕਲ ਜਿਹੜਾ ਵਰਤਿਆ ਗਿਆ, ਉਹ ਸਹੀ ਨਹੀਂ ਸੀ। ਮਤਲਬ ਕਿਤੇ ਨਾ ਕਿਤੇ ਫੂਡ ਵੀ ਜ਼ਿੰਮੇਵਾਰ ਹੈ। ਉਹ ਹਜੇ ਮਸਲਾ ਠੰਡਾ ਨਹੀਂ ਹੋਇਆ ਸੀ, ਹਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਸੀ, ਨਾਲ ਦੀ ਨਾਲ ਮਸਲਾ ਆ ਜਾਂਦਾ ਹੈ ਇੱਕ ਐਕਸਪਾਇਰ ਚਾਕਲੇਟ ਦਾ। ਇੱਕ ਨਹੀਂ, ਕਈ ਚੀਜ਼ਾਂ ਉਸ ਦੁਕਾਨ ਤੋਂ ਫਿਰ ਮਿਲਦੀਆਂ ਨੇ ਅਤੇ ਉਸ ਤੋਂ ਬਾਅਦ ਉਸ ਪਰਿਵਾਰ ਵੱਲੋਂ, ਉਸ ਦੇ ਰਿਸ਼ਤੇਦਾਰਾਂ ਵੱਲੋਂ, ਮਹੱਲਾ ਨਿਵਾਸੀਆਂ ਵੱਲੋਂ ਬਹੁਤ ਵਿਰੋਧ ਕੀਤਾ ਜਾਂਦਾ ਹੈ। ਦੁਕਾਨ ਦੇ ਉੱਪਰ ਸਿਹਤ ਵਿਭਾਗ ਬੁਲਾਇਆ ਜਾਂਦਾ ਹੈ, ਪੁਲਿਸ ਬੁਲਾਈ ਜਾਂਦੀ ਹੈ ਅਤੇ ਫਿਰ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਂਦਾ ਹੈ, ਸਿਰਫ ਔਰ ਸਿਰਫ ਇਨਸਾਫ ਦੇ ਲਈ। ਪਰ ਕੀ ਇਸ ਪਰਿਵਾਰ ਨੂੰ ਇਨਸਾਫ ਮਿਲਦਾ? ਬਲਕਿ ਇਸ ਦੇ ਉਲਟ ਦੁਕਾਨ ਦਾ ਮਾਲਕ ਪਹਿਲਾਂ ਤਾਂ ਇਹ ਕਹਿੰਦਾ ਨਜ਼ਰ ਆਇਆ ਕਿ ਇਹ ਦੁਕਾਨ ਮੇਰੀ ਨਹੀਂ, ਇਹ ਮੇਰੇ ਬੇਟੇ ਦੀ ਹੈ, ਇੱਥੇ ਮੈਂ ਨਹੀਂ ਬੈਠਦਾ, ਮਤਲਬ ਟਾਲ ਮਟੋਲ ਕਰਦਾ ਨਜ਼ਰ ਆਇਆ। ਪਰ ਉਹ ਜਾਗਰੂਕ ਨਾਗਰਿਕ ਸੀ। ਉਹ ਨਾਗਰਿਕਾਂ ਨੇ ਬਾਰ-ਬਾਰ ਕਿਹਾ ਕਿ ਤੁਸੀਂ ਇੱਥੇ ਬੈਠਦੇ ਹੋ, ਅਸੀਂ ਤੀਹ ਸਾਲ ਤੋਂ ਦੇਖ ਰਹੇ ਹਾਂ, ਦੁਕਾਨ ਤੁਹਾਡੀ ਹੈ। ਇੱਕਦਮ ਬਾਅਦ ਉਹਨਾਂ ਦਾ ਸਪੁੱਤਰ, ਜਿਸ ਦੇ ਉੱਤੇ ਕਿਹਾ ਜਾ ਰਿਹਾ ਸੀ ਕਿ ਉਹ ਦੁਕਾਨ ਤੇ ਬੈਠਦਾ, ਉਹ ਆ ਜਾਂਦਾ ਹੈ ਤੇ ਉਹ ਕਹਾਣੀ ਹੋਰ ਕਹਿ ਦਿੰਦਾ ਹੈ। ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਆਖਰ ਉਹ ਕੀ ਕਹਿੰਦੇ ਆ। ਉਹ ਕਹਿੰਦੇ ਆ ਕਿ ਅਸੀਂ ਦੁਕਾਨ ਦੇ ਵਿੱਚ ਮੌਜੂਦ ਨਹੀਂ ਸੀ ਜਿਸ ਵਕਤ ਇਹ ਸਮਾਨ ਵੇਚਿਆ ਗਿਆ। ਉਸ ਤੋਂ ਬਾਅਦ ਉਹ ਕਹਿ ਦਿੰਦੇ ਆ ਕਿ ਸਮਾਨ ਆਪਣੇ ਆਪ ਲਿਆ ਕੇ ਰੱਖ ਦਿੱਤਾ। ਮਤਲਬ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ। ਇਸ ਵਿਸ਼ੇ ਤੇ ਗੱਲ ਕਰਾਂਗੇ ਕੁਝ ਦੇਰ ਦੇ ਬਾਅਦ ਵਿਸਤਾਰਪੂਰਵਕ, ਪਰ ਉਸ ਤੋਂ ਪਹਿਲਾਂ ਮੈਂ ਇੱਕ ਨਵੀਂ ਚੀਜ਼ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ, ਕਿਉਂਕਿ Arth Tv Punjab ਦਾ ਮਕਸਦ ਹੈ ਜਨਤਾ ਦੀ ਆਵਾਜ਼ ਤੇ ਸਿਹਤ ਸਭ ਤੋਂ ਪਹਿਲਾਂ। ਸਿਹਤ ਦੇ ਉੱਤੇ ਅਸੀਂ ਗੱਲ ਕਰਦੇ ਹਾਂ। ਕੁਝ ਦਿਨ ਪਹਿਲਾਂ ਨਸ਼ਰ ਕੀਤੀ ਇੱਕ ਤੁਹਾਡੇ ਨਾਲ ਖਬਰ, ਜਿਸ ਦੇ ਵਿੱਚ ਕਿ ਮਾਸੂਮ ਬੱਚਿਆਂ ਦੇ ਹੱਥ ਦੇ ਵਿੱਚ ਜ਼ਹਿਰੀਲੀ ਚੀਜ਼ਾਂ ਫੜਾਈਆਂ ਜਾ ਰਹੀਆਂ, ਮਤਲਬ ਜ਼ਹਿਰਨੁਮਾ ਚੀਜ਼ਾਂ, ਜਿਸ ਤਰ੍ਹਾਂ ਕਿ ਟੀਕਾ ਲਾਉਣ ਵਾਲੀ ਸਿਰਿੰਜ ਦੇ ਵਿੱਚ ਜੈਲੀਆਂ ਭਰ ਭਰ ਕੇ ਦਿੱਤੀ ਜਾ ਰਹੀਆਂ। ਹਜੇ ਉਹ ਵੀ ਮਸਲਾ ਸਿਹਤ ਵਿਭਾਗ ਦੇ ਕੋਲ ਪੈਂਡਿੰਗ ਪਿਆ। ਇੱਕ ਨਵਾਂ ਮਸਲਾ ਮੈਂ ਪਹਿਲਾਂ ਵੀ ਚੱਕਿਆ, ਹੁਣ ਫਿਰ ਚੱਕਦਾ। ਦੋਸਤੋ, ਇਸ ਦੇ ਵਿੱਚ ਮੈਂ ਇੱਕ ਤਜਰਬਾ ਕਰਕੇ ਦਿਖਾਊਂਗਾ ਤੁਹਾਨੂੰ। ਇਹ ਤਜਰਬਾ ਇਸ ਪਲੇਟ ਦੇ ਨਾਲ ਹੋਏਗਾ, ਖਾਣ ਵਾਲੀ ਚੀਜ਼ ਦੇ ਨਾਲ ਹੋਏਗਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਬਰਗਰ ਦੀ ਦੁਕਾਨ ਤੇ, ਕੁਲਚਿਆਂ ਦੀ ਰੇਹੜੀ ਤੇ ਅਕਸਰ ਜਾਂਦੇ ਹੋ ਤੇ ਉੱਥੇ ਬੜੇ ਸਵਾਦ ਨਾਲ ਸੌਸ ਪਵਾਉਂਦੇ ਹੋ, ਬਾਰ-ਬਾਰ ਕਹਿੰਦੇ ਹੋ ਕਿ ਸੌਸ ਥੋੜੀ ਹੋਰ ਪਾ ਦੇ, ਥੋੜੀ ਹੋਰ ਪਾ ਦੇ। ਜੇਕਰ ਬੱਚਿਆਂ ਦੀ ਗੱਲ ਆ ਜਾਂਦੀ ਹੈ ਤੇ ਬੱਚੇ ਦਾ ਚਮਚ ਭਰ ਭਰ ਇਹ ਸੌਸ ਖਾਂਦੇ ਆ ਤੇ ਉਹ ਸੌਸ ਮਿਲਦੀ ਹੈ ਇਸ ਪੰਜ ਲੀਟਰ ਦੀ ਕੈਨੀ ਦੇ ਵਿੱਚ। ਹੁਣ ਤੁਸੀਂ ਕਹੋਗੇ ਕਿਹੜੀ ਨਵੀਂ ਗੱਲ ਕਰ ਰਹੇ ਹੋ? ਸੋ ਮੈਂ ਤੁਹਾਨੂੰ ਦਿਖਾਣਾ ਨਵੀਂ ਗੱਲ ਕੀ ਹੈ। ਇਹ ਪੰਜ ਲੀਟਰ ਦੀ ਕੈਨੀ ਹੀ ਨਵੀਂ ਗੱਲ ਹੈ, ਕਿਉਂਕਿ ਇਸ ਦਾ ਵਜ਼ਨ ਪੰਜ ਲੀਟਰ ਹੈ ਔਰ ਇਸ ਦੇ ਵਿੱਚ ਰੈੱਡ ਕਲਰ ਦੀ ਸੌਸ ਪਾਈ ਹੋਈ ਹੈ। ਇਸ ਬਾਬਤ ਮੈਂ ਗੱਲ ਕਰਨੀ ਸੀ, ਇਸ ਲਈ ਮੈਂ ਇਸ ਨੂੰ ਤਕਰੀਬਨ ਪੰਦਰਾਂ ਵੀਹ ਦਿਨ, ਇੱਕ ਮਹੀਨਾ ਪਹਿਲਾਂ ਖਰੀਦ ਕੇ ਰੱਖ ਲਿਆ ਸੀ। ਇਸ ਦੀ ਮਹਿਜ਼ ਕੀਮਤ ਨੱਬੇ ਰੁਪਏ ਹੈ। ਬਿਲਕੁਲ ਸਹੀ ਸੁਣ ਰਹੇ ਹੋ, ਨੱਬੇ ਰੁਪਏ ਮਹਿਜ਼ ਇਸ ਦੀ ਕੀਮਤ ਹੈ। ਇਹ ਅੱਸੀ 'ਚ ਵੀ ਮਿਲਦੀ ਹੈ ਤੇ ਇੱਕ ਸੌ ਵੀਹ ਰੁਪਏ 'ਚ ਵੀ ਮਿਲਦੀ ਹੈ। ਮਤਲਬ ਵੱਖ-ਵੱਖ ਰੇਟਾਂ ਦੇ ਵਿੱਚ ਕੁਆਲਿਟੀ ਡਾਊਨ ਹੁੰਦੀ ਜਾਂਦੀ ਹੈ। ਮੈਨੂੰ ਇੱਕ ਦੁਕਾਨਦਾਰ ਨੇ ਇੱਥੇ ਤੱਕ ਕਹਿਤਾ ਸੀ ਕਿ ਮੈਂ ਸੱਠ ਰੁਪਏ 'ਚ ਵੀ ਪ੍ਰੋਵਾਈਡ ਕਰਾ ਦਿਆਂਗਾ, ਪਰ ਇਸ ਦੇ ਉੱਤੇ ਕੋਈ ਸਟਿੱਕਰ ਨਹੀਂ, ਕੋਈ ਨਾਮ ਨਹੀਂ, ਕੋਈ ਲੇਬਲ ਨਹੀਂ, ਕੋਈ ਮਾਰਕਾ ਨਹੀਂ, ਕੋਈ ਡੇਟ ਨਹੀਂ। ਇਸੇ ਤਰ੍ਹਾਂ ਧੜੱਲੇ ਨਾਲ ਦੁਕਾਨਦਾਰ ਇਸ ਨੂੰ ਵੇਚ ਰਹੇ ਆ ਔਰ ਸਾਡੇ ਬੱਚੇ ਇਸ ਨੂੰ ਸਵਾਦ ਨਾਲ ਖਾ ਰਹੇ ਆ। ਸੋ ਹੁਣ ਗੱਲ ਕਰਦੇ ਆ ਕਿ ਕਿੰਨੀ ਕੁ ਗੁਣਵੰਤਾ ਹੋਊਗੀ ਇਸ ਦੇ ਵਿੱਚ, ਕਿੰਨੀ ਕੁ ਸਿਹਤ ਸਹੀ ਰੱਖੂਗੀ ਇਹ ਟਮਾਟਰ ਕੈਚਅਪ, ਜੋ ਕਿ ਨੱਬੇ ਰੁਪਏ ਦੇ ਵਿੱਚ ਪੰਜ ਲੀਟਰ ਮਿਲਦੀ ਹੈ। ਇਹ ਖਾਲੀ ਕੇਨੀ ਹੀ ਵੀਹ ਰੁਪਏ ਦੀ ਹੈ। ਅਗਰ ਤੁਸੀਂ ਆਪ ਜਾ ਕੇ ਬਾਜ਼ਾਰ ਚੋਂ ਪੁੱਛੋਗੇ ਤਾਂ ਸ਼ਾਇਦ ਪੈਂਤੀ ਚਾਲੀ ਦੀ ਮਿਲੇ, ਪਰ ਵੀਹ ਰੁਪਏ ਦੀ ਹੋਲਸੇਲ ਦੇ ਵਿੱਚ ਮਿਲਦੀ ਹੈ। ਇਸ ਗੱਲ ਦੀ ਮੈਂ ਪੁਸ਼ਟੀ ਕੀਤੀ ਹੈ, ਮੈਂ ਪਤਾ ਕੀਤਾ। ਮਤਲਬ ਸੱਤਰ ਰੁਪਏ ਦਾ ਮਾਲ ਰਹਿ ਗਿਆ। ਸੱਤਰ ਰੁਪਏ ਦੇ ਵਿੱਚ ਮੈਨੂਫੈਕਚਰਰ ਦਾ ਪ੍ਰੋਫਿਟ, ਦੁਕਾਨਦਾਰ ਜਿਹੜਾ ਹੋਲਸੇਲਰ ਹੈ ਉਸ ਦਾ ਪ੍ਰੋਫਿਟ, ਰਿਟੇਲਰ ਹੈ ਉਸ ਦਾ ਪ੍ਰੋਫਿਟ। ਮਤਲਬ ਕਹਿਣ ਦੇ ਭਾਵ ਇਹ ਹੈ ਕਿ ਪੰਜਾਹ ਰੁਪਏ ਦਾ ਮਾਲ ਇਸ ਦੇ ਵਿੱਚ ਪਾਇਆ ਜਾਂਦਾ ਹੈ। ਹੁਣ ਇੱਕ ਕੈਚਅਪ ਦੀ ਸ਼ੀਸ਼ੀ ਡੇਢ ਸੌ ਰੁਪਏ ਦੀ ਆਂਦੀ ਹੈ, ਉਸ ਦਾ ਵਜ਼ਨ ਸਾਢੇ ਸੱਤ ਸੌ ਐਮ ਐਲ ਹੁੰਦਾ, ਜਿਹੜੀ ਕਿ ਕੰਪਨੀ ਦੀ ਹੁੰਦੀ ਹੈ। ਇੱਥੇ ਪੰਜਾਹ ਰੁਪਏ 'ਚ ਪੰਜ ਲੀਟਰ, ਦਸ ਰੁਪਏ ਲੀਟਰ ਸੌਸ ਮਿਲਦੀ ਹੈ। ਇੱਕ ਮਹੀਨਾ ਪੁਰਾਣੀ, ਇੱਕ ਜਾਂ ਥੋੜਾ ਜਿਹਾ ਮਹੀਨਾ ਪਹਿਲਾਂ ਦੁਕਾਨ ਤੇ ਪਈ ਹੋਊਗੀ, ਓਨੀ ਪੁਰਾਣੀ ਇਹ ਸੌਸ ਹੈ। ਇਸ ਦਾ ਹਾਲ ਦਿਖਾਣਾ ਤੁਹਾਨੂੰ ਕੀ ਹੋ ਜਾਂਦਾ, ਕਿਉਂਕਿ ਗਰਮੀ ਹੈ ਤੇ ਦੁਕਾਨਾਂ ਦੇ ਉੱਤੇ ਇਹ ਇਸੇ ਤਰ੍ਹਾਂ ਵੇਚੀ ਜਾਂਦੀ ਹੈ। ਪਹਿਲਾਂ ਤਾਂ ਇਹਦੀ ਝੱਗ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਣ ਰਹੀ ਹੈ। ਸੋ ਮੈਂ ਇੱਥੇ ਤੁਹਾਡੇ ਸਾਹਮਣੇ ਓਪਨ ਕਰ ਰਿਹਾ ਇਸ ਨੂੰ। ਸੋ ਇਸ ਦਾ ਹਾਲ ਤੁਹਾਨੂੰ ਦਿਖਾਉਣ ਵਾਸਤੇ ਮੈਂ ਇਹ ਕੈਨੀ ਰੱਖੀ ਹੈ। ਇਹ ਇੱਕ ਮਿੰਟ ਜੀ, ਆਈਡੀ ਥੋੜਾ ਪਿੱਛੇ ਕਰੋ। ਇਹ ਆ ਦੇਖੋ ਜੀ, ਇਸ ਦਾ ਇਹ ਹਾਲ ਹੈ ਕਿ ਇਹ ਇਸ ਤਰ੍ਹਾਂ ਦੀ ਸੌਸ ਬਣ ਜਾਂਦੀ ਹੈ। ਇਹ ਲੋ, ਇਹ ਸੌਸ ਹੈ ਔਰ ਇਸ ਦੇ ਅੰਦਰ ਡਲੇ ਬਣੇ ਹੋਏ ਆ। ਆ ਡਲੇ ਦੇਖ ਸਕਦੇ ਹੋ ਕੀ ਚੀਜ਼ ਹੈ। ਮਤਲਬ ਇਸ ਨੂੰ ਅਸੀਂ ਭਾਂਡੇ 'ਚ ਨਹੀਂ ਪਾ ਸਕਦੇ, ਇਹਦੇ ਅੰਦਰ ਡਲੇ ਬਣੇ ਆ। ਮੈਂ ਡਲੇ ਤੁਹਾਨੂੰ ਇੱਥੇ ਗਟਰ ਦੇ ਉੱਤੇ ਗੇਰ ਕੇ ਦਿਖਾਣਾ, ਆ ਜਾਓ। ਹੈਲੋ, ਇਹ ਗਟਰ ਹੈ, ਇਸ ਦੇ ਉੱਤੇ ਮੈਂ ਡਲੇ ਗੇਰ ਕੇ ਤੁਹਾਨੂੰ ਦਿਖਾਣਾ। ਇਹ ਆ ਲਓ, ਇਹ ਆ ਲਓ, ਇਹ ਆ ਲਓ, ਹੈਲੋ, ਇਹ ਦੇਖੋ, ਧਿਆਨ ਨਾਲ ਦੇਖੋ। ਮਤਲਬ ਇਹ ਮਹੀਨੇ ਡੇਢ ਮਹੀਨੇ 'ਚ ਟਮਾਟਰ ਅੱਡ ਹੋ ਗਏ ਆ, ਪਾਣੀ ਅੱਡ ਹੋ ਗਿਆ ਤੇ ਕੈਚਅਪ ਅੱਡ ਹੋ ਗਈ ਹੈ। ਇਹ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ। ਉਸ ਵਕਤ ਇਹ ਤਰਲ ਹੁੰਦੀ ਹੈ ਜਦੋਂ ਬਰਗਰ ਦੇ ਵਿੱਚ ਪਾਈ ਜਾਂਦੀ ਹੈ, ਇਹ ਸੌਸ ਬਣਾ ਕੇ ਦਿੱਤੀ ਜਾਂਦੀ ਹੈ, ਉਸ ਵਕਤ ਇਹ ਤਰਲ ਹੁੰਦੀ ਹੈ, ਗਾੜ੍ਹੀ ਹੁੰਦੀ ਹੈ, ਪਰ ਅੰਦਰ ਜਾ ਕੇ ਇਸ ਦਾ ਕੀ ਬਣੂਗਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜਦੋਂ ਇੱਕ ਚੀਜ਼ ਪੰਜਾਹ ਰੁਪਏ ਦੀ ਤੁਹਾਨੂੰ ਪੰਜ ਲੀਟਰ ਮਿਲਦੀ ਹੈ ਤੇ ਫਿਰ ਉਹ 'ਚ ਟਮਾਟਰ ਕੈਚਅਪ ਤਾਂ ਹੋ ਨਹੀਂ ਸਕਦਾ, ਕਿਉਂਕਿ ਟਮਾਟਰ ਦਾ ਰੇਟ ਹੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੁੰਦਾ। ਪੰਜਾਹ ਰੁਪਏ ਦੇ ਪੰਜ ਕਿਲੋ ਟਮਾਟਰ ਨਹੀਂ ਮਿਲਦੇ ਤੇ ਇੱਕ ਕਿਲੋ 'ਚ ਇੱਕ ਕਿਲੋ ਕੈਚਅਪ ਨਹੀਂ ਬਣਦੀ। ਸੋ ਮੈਂ ਸਿਹਤ ਵਿਭਾਗ ਦੇ ਧਿਆਨ ਵਿੱਚ ਇਹ ਮਾਮਲਾ ਲਿਆਉਣਾ ਚਾਹੁੰਦਾ। ਇਸ ਤੋਂ ਪਹਿਲਾਂ ਦੋ ਵਾਰ ਸਿਹਤ ਵਿਭਾਗ ਦੇ ਮਾਮਲੇ 'ਚ ਮੈਂ ਧਿਆਨ ਦੇ ਵਿੱਚ ਮਾਮਲਾ ਲੈ ਕੇ ਆਇਆ, ਪਰ ਜ਼ੀਰੋ ਕਾਰਵਾਈ ਹੈ। ਨਾ ਤਾਂ ਉਹਨਾਂ ਨੂੰ ਅੱਜ ਤੱਕ ਕੰਪਨੀ ਲੱਭੀ ਹੈ, ਨਾ ਹੀ ਫੈਕਟਰੀ ਲੱਭੀ ਹੈ ਤੇ ਨਾ ਹੀ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਇਸ ਬਾਬਤ ਡੀਐਚਓ ਵਿਨੋਦ ਜਿੰਦਲ ਨਾਲ ਸਾਡੀ ਗੱਲਬਾਤ ਹੋਈ, ਉਹ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਹਾਂ। ਫਿਲਹਾਲ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਕਿ ਆਖਰ ਕੀ ਅਸੀਂ ਆਪਣੇ ਬੱਚਿਆਂ ਦੇ ਲਈ ਪੰਜ ਜਾਂ ਦਸ ਮਿੰਟ ਨਹੀਂ ਕੱਢ ਸਕਦੇ? ਕੀ ਅਸੀਂ ਆਪਣੇ ਬੱਚਿਆਂ ਨੂੰ ਪੁੱਛ ਨਹੀਂ ਸਕਦੇ ਕਿ ਤੁਸੀਂ ਕੀ ਖਾ ਰਹੇ ਹੋ? ਕੀ ਅਸੀਂ ਦੁਕਾਨਦਾਰ ਨੂੰ ਨਹੀਂ ਪੁੱਛ ਸਕਦੇ? ਮੈਂ ਕਿਸੇ ਦੁਕਾਨਦਾਰ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਉਹ ਪ੍ਰੋਫਿਟ ਕਮਾਉਣ ਦੇ ਲਈ ਇਹ ਕੰਮ ਕਰ ਰਿਹਾ, ਚਾਹੇ ਉਸ ਨੂੰ ਇਹ ਭੁੱਲ ਗਿਆ ਕਿ ਉਸਦੇ ਘਰ ਦੇ ਵਿੱਚ, ਉਸਦੇ ਪਰਿਵਾਰ ਦੇ ਵਿੱਚ ਵੀ ਬੱਚੇ ਨੇ ਤੇ ਉਹਨਾਂ ਦੀ ਸਿਹਤ ਵੀ ਇਹਨਾਂ ਬੱਚਿਆਂ ਵਰਗੀ ਹੈ। ਮੈਂ ਉਹਨਾਂ ਨੂੰ ਦੋਸ਼ ਨਹੀਂ ਦਾਂਗਾ, ਮੈਂ ਦੋਸ਼ ਸਿੱਧੇ ਤੌਰ ਦੇ ਉੱਤੇ ਦੋ ਚੀਜ਼ਾਂ ਨੂੰ ਦਿੰਦਾ। ਪਹਿਲਾ ਦੋਸ਼ ਦਿੰਦਾ ਉਹਨਾਂ ਬੱਚਿਆਂ ਦੇ ਮਾਪਿਓ, ਜਿਹੜੇ ਇਹ ਨਹੀਂ ਚੈੱਕ ਕਰਦੇ ਕਿ ਉਹਨਾਂ ਦਾ ਬੱਚਾ ਕੀ ਖਾ ਰਿਹਾ, ਕਿਵੇਂ ਖਾ ਰਿਹਾ, ਸਾਫ਼ ਖਾ ਰਿਹਾ, ਵਧੀਆ ਖਾ ਰਿਹਾ ਕਿ ਨਹੀਂ ਖਾ ਰਿਹਾ। ਦੂਸਰਾ ਸਿਹਤ ਵਿਭਾਗ, ਕਿਉਂਕਿ ਸਿੱਧੀ ਜ਼ਿੰਮੇਵਾਰੀ ਸਿਹਤ ਵਿਭਾਗ ਦੀ ਬਣਦੀ ਹੈ। ਕੀ ਸਿਹਤ ਵਿਭਾਗ ਲਾਇਸੈਂਸ ਦੇਣ ਤੋਂ ਬਾਅਦ ਕਦੇ ਚੈੱਕ ਕਰਦਾ ਕਿ ਉਹ ਬਰਗਰ ਵਾਲਾ ਉਹ ਸੌਸ ਕਿਹੜੀ ਵਰਤ ਰਿਹਾ, ਕਿਸ ਤਰ੍ਹਾਂ ਦੀ ਕੈਚਅਪ ਪਾ ਕੇ ਉਹ ਬੱਚਿਆਂ ਨੂੰ ਦੇ ਰਿਹਾ, ਕੀ ਉਹ ਖਾਣ ਲਈ ਸਿਹਤ ਲਈ ਠੀਕ ਹੈ ਜਾਂ ਹਾਰਮਫੁਲ ਹੈ? ਜੇਕਰ ਹਾਰਮਫੁਲ ਹੈ, ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਰੋਕਿਆ ਕਿਉਂ ਨਹੀਂ ਜਾਂਦਾ? ਇਹ ਸਾਰੇ ਘਟਨਾਕ੍ਰਮ ਉਦੋਂ ਤੱਕ ਚੱਲਦੇ ਰਹਿੰਦੇ ਆ ਨਿਰੰਤਰਨ, ਜਦੋਂ ਤੱਕ ਕੋਈ ਵੱਡੀ ਘਟਨਾ ਸਾਹਮਣੇ ਨਹੀਂ ਆਉਂਦੀ। ਜਿਸ ਤਰ੍ਹਾਂ ਕਿ ਐਕਸਪਾਇਰੀ ਚਾਕਲੇਟ ਦਾ ਮਾਮਲਾ ਸਾਹਮਣੇ ਨਹੀਂ ਆਉਂਦਾ, ਜਿਸ ਤਰ੍ਹਾਂ ਕਿ ਖਰਾਬ ਕੇਕ ਦਾ ਮਾਮਲਾ ਸਾਹਮਣੇ ਨਹੀਂ ਆਉਂਦਾ, ਜਿਸ ਤਰ੍ਹਾਂ ਕਿ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਨਹੀਂ ਆਉਂਦੇ, ਉਦੋਂ ਤੱਕ ਇਹ ਮਾਮਲੇ ਨਿਰੰਤਰਨ ਜਾਰੀ ਰਹਿੰਦੇ ਆ।
ਅਕਸਰ ਤੁਸੀਂ ਆਪਣੇ ਆਲੇ ਚਾਕਲੇਟ, ਆਹ ਚਾਕਲੇਟ, ਐਕਸਪਾਇਰੀ ਸਮਾਨ ਔਰ ਇਦਾਂ ਇਦਾਂ ਦੀਆਂ ਸੌਸ ਦੀਆਂ ਕੈਨੀਆਂ ਦੇਖੀਆਂ ਹੋਣਗੀਆਂ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਸਾਡਾ ਕੋਈ ਹੱਕ ਨਹੀਂ ਹੈ, ਸਾਡਾ ਕੋਈ ਤੁਹਾਡੇ ਤੇ ਜ਼ੋਰ ਨਹੀਂ ਹੈ, ਸਿਰਫ ਔਰ ਸਿਰਫ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਜਿਹੜੇ ਥਾਂ ਤੋਂ ਤੁਹਾਡਾ ਬੱਚਾ ਕੋਈ ਖਾਂਦਾ, ਬਰਗਰ ਖਾਂਦਾ, ਕੁਲਚਾ ਖਾਂਦਾ, ਕੋਈ ਆਮਲੇਟ ਖਾਂਦਾ, ਕੋਈ ਬ੍ਰੈਡ ਪੀਸ ਖਾਂਦਾ, ਉੱਥੇ ਚੈੱਕ ਜ਼ਰੂਰ ਕਰੋ ਵੀ ਆਹ ਵਾਲੀ ਕੈਨੀ ਨਾ ਹੋਵੇ, ਕੋਈ ਚੰਗੀ ਕੰਪਨੀ ਦੀ ਸੌਸ ਹੋਵੇ। ਜੇਕਰ ਉਹ ਨਹੀਂ ਦਿੰਦਾ ਤੇ ਉਸ ਨੂੰ ਕਹੋ ਕਿ ਇਹ ਸੌਸ ਨਾ ਦੇਵੇ, ਕਿਉਂਕਿ ਇਹ ਸੌਸ ਦਾ ਇਹ ਹਾਲ ਹੈ, ਇਹ ਤਾਂ ਤੁਸੀਂ ਸਮਝ ਨਹੀਂ ਸਕਦੇ ਇਹ 'ਚ ਟਮਾਟਰ ਪਾਏ ਆ, ਕੀ ਪਾਇਆ। ਦੇਖ ਲਓ ਤੁਸੀਂ ਕਿਸ ਤਰ੍ਹਾਂ ਦੀ ਇਹ 'ਚੋਂ ਮੁਸ਼ਕ ਮਾਰਦੀ ਹੈ। ਹੁਣ ਇਹ ਤੁਹਾਨੂੰ ਮੈਂ ਸੁੰਘਾ ਤਾਂ ਨਹੀਂ ਸਕਦਾ, ਪਰ ਤੁਹਾਨੂੰ ਮੈਂ ਚੀਜ਼ਾਂ ਦਿਖਾ ਸਕਦਾ। ਸੋ ਇਹ ਤਸਵੀਰ ਕਿਤੇ ਨਾ ਕਿਤੇ ਸੋਚ ਦੇ ਵਿੱਚ ਪਾਉਂਦੀ ਹੈ, ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਸਾਨੂੰ ਲੈ ਜਾਂਦੀ ਹੈ ਕਿ ਸਾਡੇ ਬੱਚੇ ਅੱਜ ਕੀ ਖਾ ਰਹੇ ਹੈ। ਕੀ ਅਸੀਂ ਪੰਜ ਮਿੰਟ ਦਾ ਸਮਾਂ ਕੱਢ ਕੇ ਆਪਣੇ ਬੱਚੇ ਦਾ ਧਿਆਨ ਨਹੀਂ ਰੱਖ ਸਕਦੇ? ਕੀ ਅਸੀਂ ਉਸ ਨੂੰ ਪੁੱਛ ਨਹੀਂ ਸਕਦੇ ਵੀ ਬੇਟਾ ਤੂੰ ਕੀ ਖਾਣਾ? ਕੀ ਅਸੀਂ ਉਸ ਦੁਕਾਨਦਾਰ ਨੂੰ ਨਹੀਂ ਕਹਿ ਸਕਦੇ ਕਿ ਤੁਸੀਂ ਚੰਗੀ ਚੀਜ਼ ਪਰੋਸੋ, ਉਸ ਦੇ ਪੈਸੇ ਲਓ, ਜੇਕਰ ਬੱਚਾ ਖਾਂਦਾ ਤੇ ਘੱਟੋ ਘੱਟ ਉਹ ਬਿਮਾਰ ਨਾ ਹੋਵੇ? ਬਸ ਇਹੀ ਸੰਦੇਸ਼ ਹੈ, ਇਹੀ ਮੇਰਾ ਸਿਹਤ ਵਿਭਾਗ ਨੂੰ ਨਿਵੇਦਨ ਹੈ ਕਿ ਉਹ ਧਿਆਨ ਦੇਣ ਤੇ ਘੱਟੋ ਘੱਟ ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ ਜ਼ਰੂਰ ਨਿਭਾਉਣ ਅਤੇ ਚੈੱਕ ਕਰਨ ਕਿ ਆ ਰੇਹੜੀਆਂ, ਫੜੀਆਂ, ਦੁਕਾਨਾਂ, ਸ਼ੋਰੂਮ, ਵੱਡੇ ਵੱਡੇ ਹੋਟਲ ਕੀ ਪਰੋਸ ਰਹੇ ਹੈ, ਕੀ ਉਹ ਜਨਤਾ ਦੇ ਖਾਣ ਲਈ ਸਹੀ ਹੈ ਜਾਂ ਗਲਤ। ਕੈਮਰਾ ਪਰਸਨ ਅਭੇ ਦੇ ਨਾਲ ਅਨੁਰਾਗ ਸ਼ਰਮਾ, Arth Tv Punjab ਲਈ, ਜਨਤਾ ਦੇ ਹੱਕ ਦੀ ਆਵਾਜ਼, Arth Tv Punjab.